ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ ਜੀ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਚੱਲਦੇ ਆ ਪਿੰਡ ਬਾਹਮਣੇ ਲਵ ਬਾਈ ਦੇ। ਉੱਧਰ ਆਪਾਂ ਨੇ ਹਨਾ ਭਰਿਆ ਤਾਂ ਚਾਰ ਕੇ ਕਿੱਲੇ ਵੱਢੇ ਤੇ ਉੱਧਰ। ਬਾਕੀ ਅੱਜ ਪਿੰਡ ਕੋਲ ਤੇ ਪਹਿਲਾਂ ਲੱਗਦਾ ਤਾਂ ਵੀ ਗਿੱਲਾ, ਆਹ ਆਵਾਜ਼ ਜੀ ਕਾਹਦੀ ਆਉਂਦੀ ਆ? ਪਹਿਲਾਂ ਲੱਗਦਾ ਤਾਂ ਵੀ ਗਿੱਲਾ ਹੋਊਗਾ ਹਨਾ, ਫਿਰ ਫੋਰ ਬਾਈ ਫੋਰ ਦੀ ਸਲਾਹ ਬਣੀ। ਤੁਸੀਂ ਪਿਛਲੀ ਵੀਡੀਓ ਦੇਖਿਆ ਨਾ, ਉਹ ਬਾਈ ਫੋਰ ਬਾਈ ਫੋਰ ਜਿਹੜਾ ਨਾ ਲੇਲੈਂਡ ਦਾ ਥਾ। ਕਈ ਕੰਬਾਈਨ ਵਾਲਿਆਂ ਨੂੰ ਬਾਈਆਂ ਨੂੰ ਆਪਣੇ ਨੂੰ ਫੋਨ ਫੋਨ ਲਾਏ ਆ ਨਾ, ਆਪਣੇ ਜੱਗੀ ਉੱਪਲ ਹੋ ਗਿਆ, ਗਿੱਲ ਬਾਈ ਹੋ ਗਿਆ, ਕਈ ਚਲੋ ਕੰਪਨੀ ਵਾਲੇ ਮੁੰਡੇ ਫੋਰ ਬਾਈ ਫੋਰ ਲਾਉਂਦੇ, ਉਹਨਾਂ ਨੂੰ ਫੋਨ ਫੋਨ ਲਾਏ ਤਾਂ ਸਾਰਿਆਂ ਕਹਿੰਦੇ ਵੀ ਨਹੀਂ ਯਾਰ, ਫੋਰ ਬਾਈ ਫੋਰ ਲੇਲੈਂਡ ਦਾ ਤੂੰ ਨਾ ਲਾਈਂ, ਕਿਉਂ ਪੁਰਾਣੀ ਮਸ਼ੀਨ ਆ ਨਾ, ਵਜਨ ਹੁੰਦਾ ਫਿਰ ਕਹਿੰਦੇ। ਫਿਰ ਮਨ ਜਾ ਮੰਨਿਆ ਨਹੀਂ, ਮੈਂ ਕਿਹਾ ਛੱਡ ਪਰੇ ਮਨਾ, ਮੌਸਮ ਸਾਫ ਆ, ਮਹਾਰਾਜ ਇੱਕ ਨੇ ਸੁੱਖ ਰੱਖੇ ਆ ਨਾ ਵੀ ਮੀਂਹ ਮੂੰਹ ਹੁਣ ਪਾਵੇ ਨਾ। ਬਾਕੀ ਆ ਦੇਖ ਲਓ, ਜਮੀ ਤੁਹਾਡੇ ਸਾਹਮਣੇ ਮਸ਼ੀਨ ਚੱਲਦੀ ਆ, ਵੱਢੇ ਆ ਮਸ਼ੀਨ ਨੇ ਦੋ ਢਾਈ ਕਿੱਲੇ, ਜਮੇ ਹੀ ਨਹੀਂ ਪਤਾ ਲੱਗਦਾ। ਪਹਿਲਾਂ ਉੱਧਰ ਵੱਢ ਕੇ ਆਈ ਆ ਦੋ ਤਿੰਨ ਕਿੱਲੇ, ਹੁਣ ਇੱਥੇ ਲਾ ਚੱਲਦੀ ਆ ਲਵ ਬਾਈ ਦੇ। ਬਾਕੀ ਮੁੰਡਿਆਂ ਦੀ ਜਿੱਦੇ ਆ, ਕਹਿੰਦੇ ਵੀ ਟਰਾਲਾ ਖੇਤ ਜਿੰਨਾ ਮਰਜ਼ੀ ਮੀਂਹ ਪੈ ਜਵੇ ਇਹ ਵਿੱਚੇ ਭਰੂਗਾ। ਹਾਂ ਮਨੀ, ਕਿੱਦਾਂ?
ਵਧੀਆ ਜੀ।
ਹਾਂ ਵੀ ਵਿੱਚੇ ਭਰਨਾ ਹੈ।
ਇੱਕ ਵਿੱਚੇ ਵਿੱਚੇ ਇੱਕ ਭਰਤਾ, ਸੋਲਾਂ ਫੁੱਟਾ ਕੱਢਤਾ ਬਾਹਰ।
ਸੋਲਾਂ ਫੁੱਟਾ ਕੱਢਤਾ, ਮੈਂ ਲੇਟ ਹੋ ਗਿਆ।
ਲੇਟ ਹੋ ਗਿਆ, ਮੈਂ ਵੀਡੀਓ ਬਣਾਈ ਆ।
ਹਾਂ, ਤੀਜੇ ਚ ਇਹ ਚ ਕੀ ਪਾਇਆ ਹੋਇਆ ਹੈ ਜਾ ਇਹਦੇ ਬਾਈ?
ਤੀਜੇ ਮੀਡੀਅਮ ਚ ਕੱਢਿਆ।
ਲਾ ਲਿਆ ਮੁੰਡਿਆਂ ਨੇ ਬੂਸਟਰ, ਬੂਸਟਰ ਲੱਗਿਆ ਇਹਨੂੰ ਹੀ ਲੱਗਿਆ ਹੋਇਆ ਨਾ।
ਟਰੈਕਟਰ ਲੱਗਿਆ, ਟਰਬੋ ਲੱਗੀ ਆ ਜੀ ਪੱਚੀ ਨੰਬਰ, ਪੱਚੀ ਨੰਬਰ ਟਰਬੋ ਲੱਗੀ।
ਹੈਂ, ਆਹ ਲੱਗਿਆ ਬਾਈ ਬੂਸਟਰ ਪੰਪ ਨੂੰ। ਆਹ ਦੇਖੋ ਲੱਗ ਜੇ ਚਮਕਦਾ ਨਾ ਜਿਹੜਾ, ਇਹਨੂੰ ਰੰਗ ਮਾਰਦੇ ਕਾਲਾ।
ਹਾਂਜੀ,
ਇਹ ਆ ਇਹਦੀ ਜਾਨ ਆ, ਤਾਕਤ ਟਰੈਕਟਰ ਦੀ, ਸੋਨਾਲੀਕਾ ਟਾਈਗਰ।
ਇਸ ਟਾਈਮ ਲਗਭਗ ਪਚਾਸੀ ਨੱਬੇ ਪਾਵਰ ਦਾ ਕੰਮ ਕਰਦਾ।
ਹੈਂ, ਪਹਿਲਾਂ ਕਿੰਨੀ ਪਾਵਰ ਦੀ ਇਹਦੀ?
ਪਚਾਸੀ ਨੱਬੇ ਪਾਵਰ ਦਾ। ਪਹਿਲਾਂ ਇਹਦੀ ਪਚਵੰਜਾ
ਪਚਵੰਜਾ ਤੇ ਪਚਾਸੀ ਕਰਿਆ।
ਕਰਿਆ, ਪਚਾਸੀ ਤੋਂ ਨੱਬੇ ਤੱਕ ਕਰਿਆ।
ਹਾਂ,
ਟਾਇਰਾਂ 'ਚ ਪਾਣੀ ਭਰਿਆ ਹੋਇਆ, ਸਲਿੱਪ ਦਾ ਤਾਂ ਕੋਈ ਹੈ ਹੀ ਨਹੀਂ ਮਸਲਾ, ਸਾਰਾ ਪਾਣੀ ਆ ਸਾਰਾ ਹੀ।
ਟਾਇਰਾਂ 'ਚ ਪਾਣੀ ਆ ਕਿੰਨਾ?
ਬਹੁਤ ਮੇਰੇ ਹਿਸਾਬ ਨਾਲ ਘੱਟ ਤੋਂ ਘੱਟ ਤੀਹ ਤੀਹ ਲੀਟਰ ਨਿਕਲ ਜਾਣਾ ਇਹ।
ਮੈਂ ਕਹਿੰਦਾ ਜੇ ਕਮੈਨ ਦੇ ਪਾ ਦੇਵੇ ਪਾਣੀ ਵਧੀਆ ਚੱਲੂ ਗਿੱਲੇ 'ਚ।
ਥੋੜਾ ਪਵਾ ਦੇਵੇ, ਅੱਧੀ ਹਵਾ ਅੱਧਾ ਪਾਣੀ।
ਹੈਂ, ਵੀਹ ਕੁ ਲੀਟਰ ਪਾ ਦੇਵੇ ਨਾ।
ਹਾਂ, ਸਲਿੱਪ ਨਹੀਂ ਕਰਨੀ ਇਹ।
ਇੱਕ ਹੋਰ ਵੀ ਚੈ ਟਾਇਰ ਧਰਤੀ ਨੂੰ ਚੰਬੜ ਕੇ ਚੱਲਦਾ ਫਿਰ।
ਆਹ ਦੇ ਲਓ, ਏਦਾਂ ਚੁੰਮ ਕੇ ਚੱਲਦਾ ਪੂਰਾ।
ਇਹ ਟਰਬੋ ਦਾ ਚੱਕੀ ਤੇ ਚੋ ਆਪ ਲਾਈਏ ਫਿਰ ਕਿ ਵੀ ਲਵਾਇਆ ਉਹ ਕਰੀ ਆ। ਕਿੰਨੇ ਨੰਬਰ ਲੱਗੀ ਆ ਟਰਬੋ?
ਇਹਨੂੰ ਪੱਚੀ ਨੰਬਰ, ਪੱਚੀ ਪੱਚੀ ਪੰਦਰਾਂ ਜਿੰਨੀ ਮਰਜ਼ੀ ਲਵਾ ਲਓ ਜੀ।
ਪੱਚੀ ਲੱਗਦੀ ਐ।
ਤਾਂ ਅੱਠ ਪਾਵਰ ਦੀ ਵੀ ਲੱਗ ਜਾਂਦੀ ਆ।
ਅੱਛਾ, ਕਹਿੰਦੇ ਇੱਕ ਨੇ ਭਰ ਕੇ ਕੱਢਣਾ ਟਰਾਲੇ, ਗਿੱਲਾ ਹੈਗਾ ਨਰਮਾ ਮਾੜਾ ਮੋਟਾ, ਉੱਥੇ ਟਰਾਲੇ ਜਾਣੇ, ਐ ਵੀ ਨਹੀਂ ਹੈਗਾ ਵੀ ਨਾਲੇ ਆ ਨਾ ਰਾਹ ਵੀ। ਸਰਦਾਰ ਕਿੱਧਰ ਗਿਆ?
ਸਰਦਾਰ ਕੱਦ ਕਰਦੇ ਆ
ਕਿਹੜੀ ਟਰਬੋ ਲਾਈ ਆ?
ਦੂਸਰੀ,
ਹਾਂ, ਇਹ ਕਮੈਨ ਦੇ ਤਾਂ ਬਹੁਤ ਬੜੀ ਹੁੰਦੀ ਹੋਣੀ ਟਰਬੋ ਹਨਾ, ਇਹ ਤਾਂ ਛੋਟੀ ਜੀ ਉਹ ਆ।
ਉਹਨਾਂ ਦੀ ਬੜੀ ਹੁੰਦੀ ਆ। ਹਾਂ, ਟਰੈਕਟਰਾਂ ਦੇ ਫੇ ਟਰੈਕਟਰਾਂ ਦੀ ਛੋਟੀ ਹੁੰਦੀ ਆ।
ਹਾਂ, ਆਹ ਟਰਬੋ ਲਾਈ ਐ।
ਹਾਂਜੀ,
ਇਹ ਕਿਹੜੇ ਮਿਸਤਰੀ ਨੇ ਲਾਈ ਐ ਵੇ?
ਇਹ ਆਪਣੀ ਤੇ ਪਿੰਡੋਂ ਕਾਲਾ ਕਾਲਾ ਜਗਾੜ
ਕਾਲੇ ਨੇ। ਕਾਲਾ ਮਿਸਤਰੀ ਜਿੰਦਾਬਾਦ ਹੈ। ਸਟਾਰਟ ਕਰੀ ਮਾੜਾ ਜਿਹਾ, ਆਵਾਜ਼ ਬੂਝ ਚ ਫਰਕ ਪਿਆ ਕਿ ਨਹੀਂ?
ਬਾਅਦ ਚ ਪੈ ਜਾਂਦਾ ਹੀ ਪੈਂਦਾ।
ਹੈਂ, ਇਹ ਸੀਟੀ ਜੀ ਮਾਰਦਾ, ਉਹ ਕਿੱਥੇ ਲੱਗੀ ਹੋਈ ਆ?
ਸੀਟੀ ਇਹਦੇ ਵਿੱਚ ਹੀ ਟਰਬੋ ਹੀ ਮਾਰਦੀ ਹੁੰਦੀ।
ਅੱਛਾ,
ਸੀਟੀ।
ਤੇ ਟਰਬੋ ਹੀ
ਇਹ ਆ ਬਾਈ ਝੋਟਾ ਹੀ ਬਣ ਗਿਆ ਟਰਬੋ ਹਨਾ ਲਾ ਕੇ, ਕਹਿੰਦੇ ਟਰੈਕਟਰ 'ਚ ਨਾ ਹਵਾਈ ਜਹਾਜ਼ ਵਾਂਗੂ ਜ਼ੋਰ ਮਾਰਨ ਲੱਗ ਜਾਂਦਾ। ਕਿਆ ਗੱਲ ਆ,
ਉਹ ਲਾਉਣੀ ਪੈਣੀ ਹੈ।
ਕਿਆ ਸ਼ੋ ਕਾਹਦੇ
ਉਹ ਹੀ ਨਾ ਚੱਲਦੀ ਤੇ ਰੋਡ ਦੇ ਹਿਸਾਬ ਨਾਲ।
ਸ਼ੋ ਦਾ ਤਾਂ ਕੋਈ ਚੱਕਰ ਨਹੀਂ, ਤਾਰ ਤੂਰ ਨਾ ਢਿੱਲੀ ਹੋਵੇ ਬੈਟਰੀ ਦੀ।
ਤਾਰ ਨਹੀਂ
ਆਈ ਇਹ ਟਰਬੋ ਦੇ ਵਿੱਚ ਹੈ, ਬੰਦ ਕਰ ਲਾ। ਆਵਾਜ਼ ਦੇਖ ਲਓ ਬਾਈ ਹਨਾ ਟਾਈਗਰ ਦੀ। ਹੁਣ ਇਹਦਾ ਜ਼ੋਰ ਦੇਖਣਾ ਵੀ ਆਹ ਟੈਂਕ ਪਾ ਕੇ ਕੱਢਣਾ ਹੁਣ।
ਟੈਂਕ ਨਹੀਂ ਪੈਣਾ ਨਹੀਂ ਨਾ, ਉੱਪਰ ਟੀਸੀ ਨਿਕਲ ਗਈ, ਟੀਸੀ ਨਿਕਲ ਗਈ ਆ।
ਹਾਂ ਇੱਕ ਪਾ ਲਾ।
ਡੁੱਬੂਗਾ ਸਿੰਗਲ ਟਾਇਰ ਟੁੱਟਣੇ ਗਾਣੇ।
ਹਾਂ ਅੱਛਾ ਸਿੰਗਲ ਟਾਇਰੀ ਆ ਬਾਈ, ਖੇਤ ਵੀ ਗਿੱਲੇ ਆ। ਹੁਣ ਪਤਾ ਲੱਗੂਗਾ ਝੋਟੇ ਦਾ।
ਆਈ ਆ ਪਹਿਲਾ ਹਾਈ
ਹਾਂ ਹਾਂ
ਕੋਈ ਵੀ ਨਾਰਮਲ ਚੱਕਰਾਂ ਆਪਾਂ ਕਰਦੇ ਆ।
ਪਹਿਲਾ ਹਾਈ, ਪਹਿਲਾ ਹਾਈ, ਪਹਿਲਾ ਹਾਈ ਆ ਬਾਈ। ਦੇਖ ਲਓ ਤੁਸੀਂ ਹਨਾ ਬੂਸਟਰ ਦਾ ਕਿੰਨਾ ਫਰਕ ਆ ਟਰਬੋ ਦਾ। ਪਹਿਲਾ ਹਾਈ ਆ, ਔਰ ਜਿਹੜਾ ਲੱਗਿਆ ਹੋਇਆ ਆਪਣੇ ਬੰਦ ਰੇਸ ਤੇ ਟਰੈਕਟਰ ਜਾਂਦਾ ਗਿੱਲੇ ਖੇਤ, ਰੇਸ ਨਾ ਨਹੀਂ ਹੋਣਾ। ਬਾਕੀ ਬਾਈ ਟਰਬੋ ਦੇ ਬੂਸਟਰ 'ਚ ਹੈਗਾ ਫਰਕ ਆ ਨਾ, ਜਾਨ ਦੇਖ ਲਓ ਤੁਸੀਂ ਕਿੰਨੀ ਠੋਕਦੀ, ਬੰਦ ਰੇਸ ਤੇ ਹੀ ਆਉਂਦਾ, ਨਾਲੇ ਖੇਤ ਗਿੱਲੇ ਆ ਬਾਈ। ਆਹ ਦੇਖ ਲਓ ਟਰਾਲੀ ਭਰੀ ਹੋਈ ਆ ਪੂਰੀ, ਬੰਦ ਰਹੀ ਜਾਂਦਾ ਇਹ ਸਾਲਾ ਪਰਵਾਹ ਹੀ ਨਹੀਂ ਮੰਨਦਾ। ਟਰਾਲੀ ਭਰੀ ਹੋਈ ਆ ਬਾਈ ਦੇਖ ਲਓ ਫੁੱਲ। ਇੱਕ ਅੱਧੇ ਟੈਂਕ ਦੀ ਕਸਰ ਦੀ, ਬਾਕੀ ਸਿੰਗਲ ਟਾਇਰੀ ਕਰਕੇ ਕਹਿੰਦਾ ਛੱਲ ਵੱਜਦੀ ਆ ਨਾ ਬੈੱਡਾਂ ਤੇ, ਉੱਕਣੇ ਜਾਂਦਾ। ਦੇ ਲਓ ਹੁਣ ਬੈੱਡ ਉੱਥੇ ਆਪਣੇ ਉਹ 'ਚ ਉਹਦੇ ਲਾਣੇ ਬੈੱਡ ਲਈ ਚ, ਫੇਰ ਵੀ ਚਲੋ ਕੋਈ ਪਰਵਾਹ ਨਹੀਂ ਟਰੈਕਟਰ ਨੇ ਮੰਨੀ। ਹੈਗਾ ਬਾਈ ਫਰਕ। ਬਾਕੀ ਤੁਸੀਂ ਦੱਸਿਓ ਬਾਈ ਕਮੈਂਟਾਂ ਦੇ ਵਿੱਚ ਨਾ ਬੂਸਟਰ ਜਿਹੜੇ ਜਿਹੜੇ ਮੇਰੇ ਵੀਰਾਂ ਨੇ ਲਵਾਏ ਹੋਏ ਆ। ਬੰਦ ਜੇ ਜਾਂਦਾ, ਬੰਦ ਜੇ, ਬੰਦ ਰੇਸ 'ਚ ਦਾ ਦੇ ਲਓ ਟਰਾਲੀ ਹੈ ਨਾ ਤੇ ਕਿੰਨੀ ਵਿੱਚ ਬਹਿ ਕੇ ਚੱਲਦੀ ਹੈ। ਨਾਲੇ ਬੂਸਟਰ ਦਾ ਬਾਈ ਫਰਕ ਹੈਗਾ, ਮੰਨਣੀ ਪੈਣੀ ਹੈ ਗੱਲ। ਤਾਂ ਹੀ ਤਾਂ ਬਾਈ ਜਿਹੜੇ ਨਾ ਕੰਬਾਈਨਾਂ ਦੇ ਇੰਜਣ ਆਪਣੇ ਟਰਬੋ ਲੱਗਦੇ ਆ, ਉਹ ਲਾਲ ਇੰਨਾ ਜ਼ੋਰ ਜ਼ਿਆਦੇ ਮਾਰਦੇ ਤੇ ਆ ਤੁਹਾਡੇ ਸਾਹਮਣੇ ਜਾਂਦਾ ਰੇਸ ਤੇ ਤਾਂ ਪਤੰਦਰ ਨੇ ਪੈਰੇ ਨੀ ਰੱਖਿਆ ਹੈਗਾ, ਹੁਣ ਰੱਖਿਆ ਜਾ ਕੇ, ਉਹ ਵੀ ਰੈਂਪ ਆ। ਲਓ ਜੀ ਨੇ ਖੇਤ ਚੋਂ ਕੱਢ ਲਿਆ ਬਾਈ। ਹੁਣ ਤਾਂ ਚਲੋ ਰਾਹ ਤੇ ਆ ਗਈ, ਹੁਣ ਤਾਂ ਭਾਵੇਂ ਰੇਸ ਦਵੇ ਨਾ ਦਵੇ। ਬਾਕੀ ਬਾਈ ਹੈਗਾ ਬੂਸਟਰ ਟਰਬੋ ਦਾ ਫਰਕ। ਬਾਕੀ ਉਧਰ ਆਪਣੀ ਕੱਢਤੀ ਰਾਣੀ ਨੇ ਟਰਾਲੀ ਜੇ ਚ ਟੈਂਕ ਕੱਢਤਾ ਹੁਣ ਇੱਕ। ਮੋਲੀ ਮਸਤ ਹੋਇਆ ਪਿਆ ਅਣਖੀਲਾ ਲਾ ਕੇ।
ਗੁੱਲ ਬਾਈ ਦੇਖ ਲਓ, ਐ ਸਾਫ ਤੇ ਕੱਢਦੀ ਆ ਮਸ਼ੀਨ ਮਾਲ। ਮੈਂ ਕਹਿੰਦਾ ਵੀ ਇਹਨਾਂ ਦੀ ਵੱਡੀ ਦੀ ਪਹਿਲਾਂ ਟੋਟੇ ਦਾ ਤਾਂ ਕਹਿੰਦੇ ਇੱਕ ਟਰਾਲੇ ਦੇ ਵਿੱਚੋਂ ਇੱਕ ਥੈਲਾ ਆਇਆ, ਇੱਕ ਟਰਾਲੇ ਦੇ ਵਿੱਚੋਂ। ਗਾਣੇ ਚੱਲਦੇ ਹੋਣ ਤਾਂ ਮੌਲੀ ਬਾਈ ਆਪਣਾ ਹਨਾ ਮੇਲਦਾ, ਨਾਗ ਵਾਂਗੂ ਮੇਲਦਾ ਜਦ ਗਾਣੇ ਚੱਲਦੇ ਹੁੰਦੇ ਨਾ ਮਸ਼ੀਨ ਤੇ। ਇਹ ਵੀ ਮੈਂ ਕਹਿੰਦਾ ਬਾਈ ਹਟ ਜਾ ਪਰੇ ਹੁਣ। ਮੈਂ ਕਿਹਾ ਲਿਆ ਮੈਂ ਦਮ ਦਮ ਦਵਾ ਦਿੰਦਾ, ਕਹਿੰਦਾ ਨਾ ਬਾਈ ਦਮ ਤਾਂ ਲੈਣਾ ਹੀ ਨਹੀਂ। ਬਾਕੀ ਵੱਢਣ ਦਾ ਇਹਨੂੰ ਤਜਰਬਾ ਆ ਗਿਆ ਹੁਣ। ਪਹਿਲਾਂ ਥੋੜੇ ਦਿਨ ਹੈਗਾ ਤਾਂ ਨਾ ਅਣਜਾਣਪਣੇ 'ਚ, ਜਿਵੇਂ ਕਣਕ ਝੋਨਾ ਵੱਢਿਆ ਹੁੰਦਾ ਉਹ ਉੱਕਣਾ ਮੋੜ ਮੋੜਨੇ ਦਾ, ਤਾਂ ਹੁਣ ਬਾਈ ਇਹਨੂੰ ਥੋੜਾ ਜਿਹਾ ਲੱਗ ਗਿਆ ਤਜਰਬਾ, ਲੱਗ ਗਿਆ ਸਿੱਧੀ ਕਰਕੇ ਲਾਉਣ। ਜਿਹੜਾ ਬੰਦਾ ਐ ਸਿੱਧੀ ਕਰਕੇ ਮਸ਼ੀਨ ਲਾਉਣ ਲੱਗ ਗਿਆ, ਸਮਝ ਲਓ ਡਰਾਈਵਰ ਬਣ ਗਿਆ ਪੂਰਾ। ਬਾਕੀ ਚੱਕਰ ਆਪਾਂ ਕਰਤੇ ਤੇ ਬਾਈ ਸਤਾਰਾਂ ਸੌ, ਜਦੋਂ ਲੀਵਰ ਲੱਗ ਜਾਂਦਾ ਸੋਲਾਂ ਸੌ ਰਹਿੰਦੇ ਆ। ਹੁਣ ਪ੍ਰੋਪਰ ਆਪਣੀ ਮਸ਼ੀਨ ਆ ਜਿਹੜੀ ਐਨ ਨਜ਼ਾਰੇ ਨਾਲ ਖਾਲੀ ਹੁੰਦੀ ਆ, ਜਦੇ ਮਗਰੇ ਖਾਲੀ ਹੋ ਜਾਂਦੇ ਜਦੋਂ ਲੀਵਰ ਲੱਗ ਜਾਂਦਾ, ਕੱਟਿਆ ਜਾਂਦਾ ਨਾ ਖਾਲੀ ਹੋ ਜਾਂਦਾ ਉਧਰ ਮੂਹਰੇ, ਜਦੇ ਮਗਰੇ ਖਾਲੀ ਹੋ ਜਾਂਦੀ ਆ। ਹਾਂ ਬੋਬੀ ਕਿੱਦਾਂ ਓ ਬੋਬੀ, ਛੱਲੀ ਛੱਲੀ ਦਾ ਛੱਡਦਾ ਕਟਰ ਜਾਦੇ।
ਨਹੀਂ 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 ਛੱਡਦਾ।
ਹਾਂ ਨਜ਼ਾਰੇ ਆ, ਵਿਹਲੇ ਨਾਲ ਤੇ ਘੁੰਮਦੇ ਆ।
ਯਾਰ ਉਹ ਯਾਰ।
ਹਾਂ ਬਾ ਗੇੜਾ ਹੀ ਮਾਰੀ ਜਾਇਆ ਕਰੋ, ਛੱਲੀ ਛੁੱਲੀ ਦਾ ਕਿੱਥੇ ਰਹਿੰਦੀ ਆ। ਹਾਂ ਇਹ ਉਹ ਵਿਹਲਿਆਂ ਨਾਲ ਦੇ ਘੁੰਮਦੇ ਆ ਨਾ। ਕਟਰ ਕੰਪਨੀ ਦਾ ਕਿਸੇ ਦਾ ਕਟਰ ਚੰਗਾ ਹੋਵੇ ਨਾ ਤਾਂ ਲੇਬਰ ਆ ਜਿਹੜੀ ਖੁਸ਼ ਰਹਿੰਦੀ ਆ, ਦੋ ਕਿੱਲੇ ਮਸ਼ੀਨ ਦਿਹਾੜੀ 'ਚ ਵੱਧ ਵੱਢ ਲੈਂਦੀ ਆ। ਜੇ ਸਾਲਾ ਕਟਰ ਛੱਲੀ ਸਿੱਟੀ ਜਾਵੇ ਨਾ ਤਾਂ ਉਹਦਾ ਤਾਂ ਕਹਿਣੇ ਕੀ ਆ, ਗਿਰੇ ਹੋਏ ਟਾਂਡੇ ਨਾਲ ਰਹਿ ਜਵੇ। ਬਾਕੀ ਵੈਸੇ ਉਹ ਰਿਕਾਰਡ ਤੋੜਤੇ ਐਤਕੀ ਕੰਪਨੀ ਨੇ, ਕਰਤਾਰ ਨੇ। ਜਿਹੜਾ ਕਟਰ ਆ ਨਾ, ਮੈਂ ਕਹਿੰਦਾ ਵੀ ਇੰਨਾ ਸੋਧ ਕੇ ਸੁਣ ਕੇ ਉਹ ਕਿਸਾਨਾਂ ਦੀ ਆਵਾਜ਼, ਮੈਂ ਕਹਿੰਦਾ ਵੀ ਮੈਂ ਸਰਾ ਲਾਤਾ। ਬਾਕੀ ਆਪਣੇ ਹਨਾ ਸੈਟਿੰਗ ਹੁੰਦੀ ਆ ਬਾਈ ਆਪਣੀ ਆਪਣੀ। ਜੇ ਕਈ ਬੰਦੇ ਕਹਿੰਦੇ ਐਵੇਂ ਟੋਟਾ ਆ ਤੁਹਾਡੇ ਸਾਹਮਣੇ ਆ ਬਾਈ, ਗੁੱਲ ਦੇ ਲੋ ਸਾਫ ਤੇ ਕੱਢ ਕੱਢ ਸਿੱਟੇ ਪਏ ਆ। ਜੇ ਕਹਣਾ ਹੱਥਾਂ ਕਾ ਭੋਰ ਕੇ ਦਾਣੇ ਸਿੱਟੇ ਪਏ ਹੁੰਦੇ, ਐਂ ਗੁੱਲ ਸਿੱਟੇ ਪਏ ਆ। ਬਾਕੀ ਦਾਣਾ ਕਿਤੇ ਹਨਾ ਜੇ ਮਾੜਾ ਮੋਟਾ ਗੁੱਲ ਹੁੰਦਾ ਜਿਹੜਾ ਜਮੇ ਬਰੀਕ ਜਾਂ ਜਾਂ ਦਾਣਾ ਬਰੀਕ ਆ। ਹੁਣ ਤੁਹਾਨੂੰ ਪਤਾ ਵੀ ਆਹ ਗੁੱਲ ਦੀ ਸੈਟਿੰਗ ਕਰੀ ਹੋਈ ਆਪਾਂ ਨੇ ਮਸ਼ੀਨ ਦੀ ਹੈ ਨਾ, ਮੂਹਰੇ ਡੇਢ ਇੰਚੀ ਪਿੱਛੇ ਇੰਚੀ। ਜੇ ਹੁਣ ਮੰਨ ਲਓ ਕੋਈ ਮੱਕੀ ਗੁੱਲੇ ਦੀ ਹਾਈਟ ਜਾਂ ਆਹ ਮਟਾਈ ਕੰਮ ਆ ਜਾਂ ਦਾਣਾ ਬਰੀਕ ਆ, ਉੱਥੇ ਤਾਂ ਬਾਈ ਫਿਰ ਤੁਹਾਨੂੰ ਪਤਾ ਹਨਾ ਮਾੜਾ ਮੋਟਾ ਕੰਪਲੇਂਟ ਆਏ ਜਾਂਦੀ ਆ। ਬਾਕੀ ਦੂਜੀ ਮਸ਼ੀਨ ਆਪਣੀ ਅੱਜ ਇੱਕ ਚੱਲਦੀ ਆ ਮੂੰਗੀ ਤੇ, ਕਰਤਾਰ ਦੋ ਹਜ਼ਾਰ ਬਾਈ ਮਾਡਲ ਆ ਜਿਹੜੀ ਹੈ ਨਾ, ਉਹ ਅੱਜ ਆਪਾਂ ਲਾਈ ਆ ਮੂੰਗੀ ਤੇ। ਮੂੰਗੀ ਤੇ ਫਿਰਦੀ ਆ, ਵਾਹੇ ਵੜਦੀ ਆ, ਜਾਂ ਇੱਥੇ ਲਾਗੇ ਹੀ ਚੱਲਦੀ ਆ, ਉਹ ਵੀ ਦਿਖਾਉਣਾ ਤੁਹਾਨੂੰ ਅੱਜ ਹਨਾ। ਉਹ ਆਪਣੇ ਬੰਦੇ ਪਿੰਡ ਦੇ ਹੀ ਤੇ ਰਾਜਵੀਰ ਆ ਜਿਹੜਾ ਆਪਣਾ ਬਲਕਾਰ ਮਸ਼ੀਨ ਜਾਂਦੀ ਹੁੰਦੀ ਆ ਨਾ ਉੱਥੇ ਨੂੰ ਆਪਣੇ ਗੁਜਰਾਤ ਨੂੰ, ਉਹਦੇ ਗਾਹਕ ਤੇ ਉਹ ਕਹਿੰਦਾ ਮੇਰੇ ਯਾਰ ਕਟਰ ਕੁਟਰ ਦੇ ਚੱਕਰ ਬਣਾਏ ਹੋਏ ਆ। ਪਹਿਲਾਂ ਮੇਰੀ ਸਲਾਹ ਤੀ ਮੈਂ ਉਹ ਕਾਹਨੂੰ ਲਾਉਣੀ ਆ ਨਾ, ਦਸ਼ਮੇਸ਼ ਲਾ ਦਿੰਨੇ ਆ। ਫਿਰ ਬਾਈ ਤੁਹਾਨੂੰ ਪਤਾ ਨਾ ਇਹਦੀ ਪੁਲੀ ਬਦਲੀ ਆਪਾਂ ਨੇ ਪਿੱਛੇ ਕਟਰ ਵਾਲੀ, ਉਹ ਇਹਨੂੰ ਅੱਠ ਇੰਚੀ ਪਾਉਣੀ ਪੈਣੀ ਤੇ ਫਿਰ ਸਾਡੀ ਅੱਧੀ ਦਿਹਾੜੀ ਪੀਟਰ ਲਾਉਣਾ ਪੈਣਾ ਤਾ। ਉਹਨਾਂ ਦੇ ਚਲੋ ਗੇੜੇ ਉੱਕਣੇ ਬਣੇ ਹੋਏ ਆ ਨਾ, ਬੜੀਆਂ ਪੁਲੀਆਂ ਕਹਿ ਲਏ।
ਤਾਂ ਕਰਕੇ ਫਿਰ ਮੈਂ ਕਿਹਾ ਨਹੀਂ ਵੀ ਲਾ ਤੂੰ ਹੁਣ ਉਹਨੂੰ ਲਾ ਕੇ ਮੂੰਗੀ। ਹੁਣ ਰਾਜੂ ਨੂੰ ਫੋਨ ਲਾਇਆ ਤਾ, ਮੈਂ ਕਿੱਦਾਂ? ਕਹਿੰਦਾ ਬਹੁਤ ਵਧੀਆ ਚੱਲਦੀ ਜੇ, ਨਜ਼ਾਰਾ ਲਿਆ ਤਾ। ਮੈਂ ਚੱਲ ਸੱਤ ਅੱਠ ਕਿੱਲੇ ਹੈਗੇ ਆ ਬਾਈ, ਤੁਹਾਨੂੰ ਪਤਾ ਹੀ ਆ ਨਾ, ਵਿੱਚੇ ਸਾਰਾ ਇਕੱਠਾ ਗਧਾ ਘੋੜਾ ਧੱਕਣਾ ਪੈਂਦਾ। ਜਦ ਦੇਖਿਆ ਵੀ ਜਿਹੜੀ ਚੀਜ਼ ਫਸਲ ਆ ਗਈ ਛੱਡੀਏ ਨਾ, ਜਵਾਬ ਨਹੀਂ ਦਈਦਾ ਹਨਾ ਹਰੇਕ ਨੂੰ। ਚਲੋ ਜ਼ਿਮੀਂਦਾਰ ਦਾ ਵੀ ਉਹ ਬਾਈ ਕਹਿੰਦਾ ਵਢਾਉਣੀ ਵੀ ਅੱਜੇ ਆ, ਵੀ ਮੀਂਹ ਦੱਸਿਆ ਕੱਲ ਨੂੰ। ਮੈਂ ਕਿਹਾ ਚੱਲ ਵੱਢ ਦਿੰਦੇ ਬਾਈ, ਆਪਾਂ ਨੇ ਵੱਢਣੇ ਵਾਸਤੇ ਹੀ ਆਏ ਆ ਨਾ, ਕੰਮ ਕਰਨਾ ਹੀ ਆ। ਬੰਦ ਕਰ ਲਾ।
ਜੀ
ਬਾਕੀ ਬਾਈ ਜਾਨ ਆ ਟਰੈਕਟਰ 'ਚ।
ਪਹਿਲੇ ਹਾਈ ਤੇ ਲੈ ਗਿਆ ਥਾਂ ਦੇ।
ਉਦੋਂ ਜਿਹੜਾ ਵੱਢਿਆ ਤਾਂ ਆਪਾਂ ਨੇ ਕਿੰਨਾ ਕੁ ਟੋਟਾ ਆਇਆ ਬਾਈ ਮਸ਼ੀਨ ਦਾ?
ਉਹ ਚ ਆਪਾਂ ਸਾਢੇ ਤਿੰਨ ਕਿੱਲੇ ਵੱਢੇ ਸੀ ਤੇ ਵੱਧ ਤੋਂ ਵੱਧ ਮੇਰੇ ਹਿਸਾਬ ਨਾਲ ਦਸ ਕਿਲੋ ਤੁਸੀਂ ਵੀਹ ਕਿਲੋ ਮੰਨ ਹੀ ਲਓ
ਹਾਂ, ਸਾਰੇ ਤਿੰਨਾਂ ਚੋਂ ਹੀ?
ਤਿੰਨਾਂ ਜੀ।
ਨਹੀਂ, ਦਸ ਵੀਹ ਕਿਲੋ ਨਹੀਂ।
ਹਾਂ ਭਾਜੀ ਤਾਂ ਅਸੀਂ ਤਾਂ ਆਪ ਹੈਰਾਨ ਸੀਗੇ ਅਸੀਂ ਤਾਂ ਕਰਕੇ ਹੁਣ ਪਿੰਡ 'ਚ ਤੁਹਾਨੂੰ ਪਤਾ ਚਾਰ ਮਸ਼ੀਨਾਂ ਆ।
ਹਾਂ ਹਾਂ
ਹੁਣ ਵੀ ਜਿੱਥੋਂ ਪਹਿਲਾਂ ਹੀ ਸੱਤ ਕਿੱਲੇ ਵਢਾਏ ਸੀ, ਠੀਕ ਆ, ਉਹਦੇ ਨਾਲ ਤੇ ਪਿਆਰ ਬਹੁਤ ਆ, ਪਰ ਗੱਲ ਸਾਰੀ ਫਸਲ ਨੇ ਇੰਨੀ ਮਿਹਨਤ ਤੇ ਪਿਆਰ ਥੋੜਾ ਦੇਖਣਾ।
ਹਾਂ ਹਾਂ, ਅੱਛਾ,
ਫਿਰ ਦੋ ਮਸ਼ੀਨਾਂ ਤੁਹਾਨੂੰ ਵੀ ਪਤਾ ਪਿੰਡ 'ਚ ਤਿੰਨ ਹੋਰ ਹੈਗੀਆਂ, ਪਰ ਜਿਸ ਦਿਨ ਤੁਹਾਡੇ ਲਈ ਵਢਾਈ ਭਾਈ ਕਹਿੰਦੇ ਨਹੀਂ ਇਹ ਤੋਂ ਵਢਾਉਣੀ ਆ।
ਹਾਂ ਹਾਂ ਹਾਂ, ਲਾ
ਤਿੰਨ ਦਿਨ ਹੋ ਗਏ ਰੁਕੇ ਹੋਏ ਆ ਤੁਹਾਡੇ ਸਾਹਮਣੇ, ਮੱਕੀ ਦੇ ਲੱਗ ਸੁੱਕੀ ਵੀ ਤਿੰਨ ਦਿਨ ਰੁਕੇ ਹੋਏ ਆ ਬਈ ਵਢਾਉਣੀ ਤਾਂ ਤੁਹਾਡੇ ਕੋਲ ਵਢਾਉਣੀ ਨਹੀਂ ਤਾਂ ਖੜੀ ਆ।
ਹਾਂ ਹਾਂ, ਲਵ ਮੈਨੂੰ ਮੈਨੂੰ ਫੋਨ ਲਾਈ ਆ ਪਰਸੋਂ ਦਾ, ਕਹਿੰਦਾ ਕਿੱਦਾਂ ਭਾਜੀ ਵੱਢਣੀ ਆ ਤਾਂ ਅਸੀਂ ਵੱਢਣੀ ਆ। ਮੈਂ ਕਿਹਾ ਚੱਲ ਕੋਈ ਨਹੀਂ। ਉਹ ਐਂ ਵੀ ਗੱਲ ਫਸਲ ਸੁੱਕੀ ਹੋਵੇ ਮਸ਼ੀਨਾਂ ਦਾ ਸੈੱਟ ਹੀ ਹੁੰਦੀਆਂ ਸਾਰੀਆਂ ਮਨੀ। ਹਾਂ ਹਾਂ, ਟੋਟਾ ਵੀ ਤਾਂ ਹੀ ਨਹੀਂ ਹੁੰਦਾ ਬਾਈ।
ਧੂੜ ਉੱਡਦੀ ਪਈ ਆ, ਮੱਕੀ ਸੁੱਕੀ ਪਈ
ਬਾਕੀ ਐ ਆਪਾਂ ਸੁਣ ਲੈਂਦੇ ਆ ਕਿਸਾਨਾਂ ਦੀ ਨਾ, ਜੇ ਕੋਈ ਆਪਣਾ ਵੀਰ ਕਹਿੰਦਾ ਵੀ ਟੋਟਾ ਹੁੰਦਾ, ਆਪਾਂ ਦੇਖ ਲੈਂਦੇ ਆ ਮਾੜੀ ਮੋਟੀ ਸੈਟਿੰਗ ਉੱਪਰ ਥੱਲੇ ਕਰਕੇ।
ਨਹੀਂ, ਬਿਲਕੁਲ ਬਿਲਕੁਲ ਓਕੇ ਆ।
ਓਕੇ ਆ। ਹੁਣ ਟਰੱਬਾ ਉਹੀ ਭਰਨਾ ਟਰਾਲਾ
ਇੱਕ ਉਹ ਉਹ ਵੱਢਦੇ ਆ ਜੇ ਟਰਾਲੀ ਨਾ ਭਰ ਹੋਈ ਆ ਖੜਾ ਆਪਣਾ ਹਲੇ ਹਲੇ ਆਪਣੇ ਕੋਲ ਖੜੇ ਆ ਛੇ ਕਿੱਲੇ, ਛੇ ਬਣ ਜਾਣੇ, ਚਾਰ ਸਾਢੇ ਕੁ ਪੰਜ ਛੇ ਹੋਈ ਜਾਣੇ ਆ।
ਆਹੋ, ਆ ਵੱਢ ਲਾ। ਛੇ ਤਿੰਨ ਆ ਹੋ ਗਏ, ਸੱਤ ਅੱਠ ਕਿੱਲੇ ਆ ਉਰੇ।
ਤਿੰਨ ਇਹ ਹੋ ਗਏ ਆ, ਚਾਰ ਕਿੱਲਿਆਂ ਦਾ ਆਹ ਪਲਾਟ ਖੜਾ, ਚਾਰ ਕਨਾਲਾਂ ਇੱਧਰ ਖੜੀਆਂ।
ਹਾਂ, ਫੇ ਐਂ ਕਰ ਰਾਹ ਬਣਵਾ ਲਾ, ਟਾ ਬੜੇ ਦਾ ਰਾਹ ਬਣਵਾ ਲਾ ਅੱਜ ਸਵੇਰੇ ਸਾਜ।
ਬੜੇ ਦਾ ਰਾਹ, ਬੜੇ ਦਾ ਹੈ ਹੀ ਸਿੱਧਾ ਰਾਹ ਵਾ, ਬੜੇ ਦਾ ਉੱਥੋਂ ਰਾਹ ਬਣਾਉਣਾ ਵਾ, ਉੱਧਰੋਂ ਬਣਾਉਣਾ, ਲੰਮਾ ਪਲਾਟ ਆ, ਪੂਰਾ ਘੇਰਾ ਵਾ।
ਹਾਂ ਠੀਕ ਆ।
ਇੱਕ
ਤੇ ਫੇਰ ਸਾਜਰੇ ਲਾਉਣੀ ਆ ਮਸ਼ੀਨ, ਇੱਕ ਟਰਾਲੀ ਸਾਜਰੇ ਖਾਲੀ ਕਰੀ, ਫੇਰ ਇੱਕ ਦੇ ਦੀ ਸਾਨੂੰ, ਜਾਨੂੰ ਤਾਂ ਦੂਸਰੀਆਂ ਵਿਹਲੀਆਂ ਹੋ ਕੇ ਆ ਜਾਣਾ ਤੂੰ।
ਸਾਜਰੇ ਸਾਰੀਆਂ ਵਿਹਲੀਆਂ ਕਰ ਦੇਣੀਆਂ, ਇੱਕ ਟਰਾਲੀ ਤੁਹਾਨੂੰ ਇੱਧਰ ਲਾ ਦੇਣੀ, ਇੱਕ ਉੱਧਰ ਲਾ ਦੇਣੀ, ਦਾਣੇ ਇੱਕ ਉੱਧਰ ਪਈ ਜੂ, ਇੱਕ ਇੱਧਰ ਪਈ ਜੂ,
ਬਾ ਠੀਕ ਆ, ਚਾਰ ਕਿੱਲਿਆਂ ਦਾ ਇੱਕੋ ਪਲਾਟ ਆ।
ਇੱਕੋ ਪਲਾਟ ਆ।
ਆਹ ਖੱਤੀ ਜੀ ਬਣਾ ਲਾ ਹੁਣ ਨਾਲੇ ਇੱਕ ਟੈਂਕ ਭਾਵੇਂ ਇਹ ਚ ਪਵਾ ਵੀ ਲਈ ਕਿ ਕਿੰਨਾ ਚ, ਦੋਹਾਂ ਚ
ਹੁਣ ਇਹ ਵਢਾ ਦੇਣੀ ਆ, ਇਹ 'ਚ ਪਾ ਲੈਣਾ ਵਾ, ਜੇ ਲੋੜ ਪਈ ਇਹਦੇ ਚ ਲਵਾ ਲੈਣੇ ਕਟਰ, ਇਹ ਵੀ ਵੱਢਣ ਵਾਲੀ ਹੋਈ ਪਈ ਆ, ਇੱਕ ਇਹ 'ਚ ਪਾ ਲੈਣਾ।
ਇੱਕ ਪਵਾ ਲਈ। ਆਹੋ ਸਿੱਧਾ ਕੱਟ ਲਵਾ ਲਈ ਉਹਨਾਂ ਨੂੰ ਐ ਹੈਗਾ ਨਹੀਂ।
ਹੋਰ ਬਿਲਕੁਲ
ਪਾਲਾ ਟਰਾਲੀ ਜਾ ਕੋਲੋਂ ਕੋਈ ਦਾਣੇ ਪਾਈ ਚੱਲ ਮੜਾ, ਫੇਰ ਟਾਈਮ ਕਾ ਹੋ ਜੂ ਕੰਮ ਜਾ।
ਕੋਈ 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 ਨਹੀਂ ਆਪਾਂ ਦਾ ਮਸ਼ੀਨ ਦਾ ਉੱਠਣ ਨਹੀਂ ਦਿੰਦਾ, ਮਸ਼ੀਨ ਦਾ ਤੇਲ ਨਹੀਂ ਫੂਕਣ ਦੇਣਾ, ਐਡੇ ਟਰੈਕਟਰਾਂ ਦਾ ਕੀ ਫਾਇਦਾ।
ਹੈਂ ਹਾਂ ਸਹੀ ਗੱਲ ਆ। ਇਹ ਸੋਚ ਬਾਈ ਕਿਸੇ ਕਿਸੇ ਦੀ ਹੁੰਦੀ ਹੈ ਨਾ ਜ਼ਿਮੀਂਦਾਰ ਦੀ। ਹੁਣ ਚਲੋ ਮਨੀ ਆ ਵਿਚਾਰਾ, ਚਲੋ ਇਹ ਤਾਂ ਟਰੈਕਟਰ ਦਾ ਹਨਾ ਚਲਾਉਂਦਾ ਲਵ ਵੀਰੇ ਕੋਲ, ਪਰ ਉਹਦੀ ਵੀ ਸੋਚ ਇਹੋ ਜਿਹੀ ਆ ਨਾ, ਜੇ ਮਾਲਕ ਨੇ ਬਾਈ ਕਿਹਾ ਵੀ ਦਾਣੇ ਵਿੱਚ ਪਵਾ ਤਾਂ ਹੀ ਬਾਈ ਹਨਾ ਡਰਾਈਵਰ ਪਵਾਊਗਾ। ਜੇ ਮਾਲਕ ਨੂੰ ਬਾਹਰ ਖੜਾ ਲਲਕਾਰੇ ਮਾਰੀ ਜਾਵੇ ਤਾਂ ਵਿੱਚ ਨਹੀਂ ਟਰੈਕਟਰ ਬਾੜਨਾ। ਇਹ ਬਹੁਤ ਵਧੀਆ ਸੋਚ ਆ ਕੋਈ ਕੋਈ ਹਨਾ, ਜਿਹੜਾ ਆਪਣੇ ਕੰਬਾਈਨਾਂ ਵਾਲਿਆਂ ਬਾਈਆਂ ਦਾ ਵੀ ਸੌ ਦੇ ਵਿੱਚੋਂ ਪੰਜਾਹ ਬੰਦੇ ਜ਼ਿਮੀਂਦਾਰ ਆ ਜਿਹੜਾ ਨਾ ਵੀਰ ਆਪਣੇ ਤਾਂ ਸੋਚਣਗੇ ਵੀ ਯਾਰ ਨਹੀਂ ਯਾਰ ਇਹਨਾਂ ਕੋਲ ਹਨਾ ਮਾਹੀ ਦੋ ਤਿੰਨ ਘੰਟੇ ਹੁੰਦੇ ਆ ਦੱਬ ਕੇ ਲਾਉਣ ਦੇ। ਤੁਹਾਨੂੰ ਪਤਾ ਲੇਬਰ ਬਾਈ ਪੰਜ ਛੇ ਕੁ ਵਜੇ ਹਨੇਰਾ ਹੋ ਗਿਆ ਜਦੋਂ ਜਦੋਂ ਲੇਬਰ ਕਹਿ ਜਾਂਦੀ ਵੀ ਬਸ ਜੀ ਅਸੀਂ ਤਾਂ ਰੋਟੀ ਬਣਾਉਣੀ ਆ, ਅਸੀਂ ਆਹ ਕਰਨਾ। ਦੇਖ ਲਓ ਕਿੰਨੀ ਹਿੰਮਤ ਮਾਰਦੇ ਆ ਨਾ ਵੀ ਦਾਣੇ ਆਪਾਂ ਕਿਹੜਾ ਮਸ਼ੀਨ ਰੋਕਣ ਦੇਣੀ ਆ, ਵਿੱਚੇ ਪਾਉਣੇ ਆ, ਨਾਲੇ ਪਵਾਏ ਆ ਬਾਈ। ਚਾਹੇ ਖੇਤ ਗਿੱਲਾ, ਕਹਿੰਦਾ ਟੋਚਨ ਪਾਉਣਾ ਮਨਜ਼ੂਰ ਆ, ਪਰ ਐ ਨਹੀਂ ਵੀ ਤੇਰੀ ਮਸ਼ੀਨ ਦਾਣੇ ਆ ਕੇ ਕਿੱਲੇ ਤੇ ਕੱਢ ਕੇ ਜਾਊ, ਦੋ ਕਿੱਲਿਆਂ ਤੇ ਕੱਢ ਕੇ ਜਾਊ। ਬਾਕੀ ਧੰਨਵਾਦ ਆ ਬਾਈ ਇਹਨਾਂ ਲਵ ਬਾਈ ਦਾ, ਜਿਨ੍ਹਾਂ ਨੇ ਆਪਣੇ ਇੰਨੇ ਗੜ੍ਹ ਦੇ ਵਿੱਚ ਨਾ ਪੈਰ ਲੱਗਣ ਵਾਸਤੇ ਆਪਾਂ ਨੂੰ ਮੱਕੀ ਦਸ ਬਾਰਾਂ ਕਿੱਲੇ ਕਹਿੰਦਾ ਭਾਜੀ ਤਾਂ ਹੀ ਵੱਢਣੀ ਆ ਸਾਰੀ। ਮੈਂ ਕਿਹਾ ਚੱਲ ਕੋਈ ਨਹੀਂ ਭਾਈ ਮੈਂ ਵੱਢ ਦੂੰਗਾ। ਉਹ ਵੀ ਆਪਣੀ ਹੀ ਆ, ਮੈਂ ਕਿਹਾ ਉਹ ਕਰਤਾਰਾਂ ਹੀ ਮੇਰੀਆਂ ਹੀ ਆ, ਇਹ ਵੀ ਮੇਰੀ ਉਹ ਆ, ਜਿਹੜੀ ਤੇ ਤੇਰਾ ਸੂਤ ਆਉਂਦਾ ਹੈ ਨਾ, ਜਿਹੜੀ ਵਿਹਲੀ ਹੋਈ ਉਹ ਲਾਈ ਜਾਣੀ ਆਪਾਂ ਨੇ। ਬਾਕੀ ਅੱਜ ਏਸੀ ਵਾਲੀ ਉਰੀ ਚੱਲਦੀ ਤੀ, ਇਹ ਉਰੇ ਚੱਲਦੀ ਆ, ਉਹ ਦੂਜੀ ਮੂੰਗੀ ਤੇ ਲਾਈ ਆ, ਉਹ ਵੀ ਤੁਹਾਨੂੰ ਦਿਖਾਉਣਾ ਬਾਈ। ਚਲੋ ਚੱਲਦੇ ਆ ਜੀ ਫਿਰ ਉਹਦੇ ਕੋਲ ਨੂੰ ਮਾਰ ਕੇ ਉਹਨਾਂ ਨਾਲੇ ਗੇੜਾ ਦੇਖ ਆਉਂਦੇ ਆ ਨਾ ਕਿੱਦਾਂ ਕੰਮਕਾਰ ਸਾਫ ਸਫਾਈ ਆ, ਦਿਖਾਉਂਦੇ ਆ ਵੀ ਤੁਹਾਨੂੰ। ਹੁਣ ਕਰਤਾਰ ਚੱਲਦੀ ਮੂੰਗੀ ਤੇ। ਬਾਈ ਆ ਗਏ ਆਪਾਂ ਹੁਣ ਆਪਣੀ ਕਰਤਾਰ ਕੋਲ। ਆਹ ਚੱਲਦੀ ਆ ਮੂੰਗੀ ਤੇ, ਇਹ ਬਿਲਕੁਲ ਸ਼ਾਹਕੋਟ ਸ਼ਹਿਰ ਦੇ ਨਾ ਲਾਗੇ ਹੀ ਚੱਲਦੀ ਆ। ਬਾਕੀ ਮੂੰਗੀ ਦੇ ਬਾਈ ਨੇ ਸਪਰੇਅ ਦੀ ਕਮੀ ਛੱਡਤੀ ਥੋੜੀ ਜੀ, ਜੇ ਕਿਤੇ ਸਪਰੇਅ ਵੱਜੀ ਵੀ ਹੁੰਦੀ ਨਾ ਤਾਂ ਮੈਂ ਹਨਾ ਮਾਲ ਆ ਜਿਹੜਾ ਮਾਲ ਵੀ ਸਾਫ਼ ਨਿਕਲਣਾ ਦਾ, ਥੋੜਾ ਜਿਹਾ ਡੱਕਾ ਤੁਹਾਨੂੰ ਪਤਾ ਨਾ ਕਚਰਾ ਫਿਰ ਆ ਜਾਂਦਾ ਉਹਦੇ ਵਿੱਚ। ਆਹ ਉਹ ਚੱਲਦੀ ਆ। ਇਹ ਛੱਕ ਛੱਕ ਜੀ ਆਪਣੀ ਫੋਰ ਬਾਈ ਫੋਰ ਦੇ ਉੱਪਰ ਛਾਫਟ ਦੇ ਪਾਈਪ 'ਚ ਪਾਇਆ ਹੁੰਦਾ ਨਾ ਜਿਹੜਾ, ਉਹ ਉਹਦੇ ਟਾਂਕੇ ਟੂੰਕੇ ਜੇ ਗਏ ਟੁੱਟ, ਉਹਦੇ ਕਰਕੇ ਨਾ ਛੱਕ ਛੱਕ ਜੀ ਦੀ ਆਵਾਜ਼ ਜੀ ਕਰਦੀ ਆ ਇੱਕ। ਹੁਣ ਦੇਖੀ ਆ ਮੈਂ ਵੀ ਆ ਕੇ। ਬਾਕੀ ਮੂੰਗੀ ਦੇ ਬਾਈ ਮੱਕੀ ਤੇ ਮੂੰਗੀ ਦਾ ਬੜਾ ਫਰਕ ਆ ਨਾ। ਆ ਹੁਣ ਚਲਾਈ ਸੀ, ਡੇਢ ਕੁ ਘੰਟਾ ਹੋ ਗਿਆ ਦੋ, ਇਹ ਮੱਕੀ ਮੂੰਗੀ ਦੇ ਸਾ ਚਾਰ ਪੰਜ ਕਿੱਲੇ ਵੱਢਤੇ। ਮੱਕੀ ਦੇ ਬਾਈ ਇਹ ਚਾਰ ਪੰਜ ਕਿੱਲੇ ਵੱਢ ਹੋਣੇ ਤੇ ਘੱਟੋ ਘੱਟ ਵੀ ਛੇ ਸੱਤ ਕਿੱਲਿਆਂ 'ਚ, ਘੰਟਿਆਂ 'ਚ ਸੌਰੀ। ਰਾਜੂ ਲੱਗਿਆ ਹੋਇਆ ਵੱਢਣ, ਪੱਪੂ ਫਿਰਦਾ ਪਿੱਛੇ ਪਿੱਛੇ ਮਸ਼ੀਨ ਦੇ। ਆਹ ਫਿਰਦਾ ਬਾਈ ਆਪਣਾ ਪੱਪੂ। ਮੈਂ ਕਿਹਾ ਚਲੋ ਹਨਾ ਮਸ਼ੀਨ ਬਾਈ ਅੱਜ ਕੰਮ ਠੰਡਾ ਜਿਹਾ ਤਾਂ ਮੀਂਹ ਪੈਣ ਕਰਕੇ ਹਨਾ ਥੋੜਾ ਜਿਹਾ ਜ਼ਿਮੀਂਦਾਰ ਠੰਡੇ ਹੋ ਜਾਂਦੇ ਵਢਾਈ ਵਾਲੇ ਪਾਸੇ ਨੂੰ। ਫਿਰ ਐਂ ਬਿਲਕੁਲ ਜੀਟੀ ਰੋਡ ਦੇ ਉੱਤੇ ਹੀ ਚੱਲਦੀ ਜਿਹੜਾ ਆਪਣਾ ਹਨਾ ਜਲੰਧਰ ਔਰ ਮੋਗਾ ਜੀਟੀ ਰੋਡ ਆ, ਉਹਦੇ ਉੱਤੇ ਹੀ ਚੱਲਦੀ ਹੈ ਬਿਲਕੁਲ। ਆਪਾਂ ਮੋਟਰਸਾਈਕਲ ਤੇ ਫਿਰ ਮੈਂ ਕਿਹਾ ਗੇੜਾ ਮਾਰ ਕੇ ਆਵਾਂ ਨਾ ਯਾਰ, ਰਾਜੂ ਨਹੀਂ ਇਕੱਲੇ ਆ ਤਾਂ ਚੈੱਕ ਕਰਕੇ ਆਈਏ। ਬਾਕੀ ਖੇਤ ਬਾਈ ਗਿੱਲੇ ਆਹ ਦੇਖ ਲਓ ਤੁਹਾਡੇ ਸਾਹਮਣੇ ਆ ਨਾ ਪੋਜੀਸ਼ਨ ਗਿੱਲਿਆਂ ਦੀ। ਚਲੋ ਫੋਰ ਬਾਈ ਫੋਰ ਲੱਗੇ ਹੋਣ ਕਰਕੇ ਆ ਨਾ ਪਹਿਲਾ ਗੇੜਾ ਆ ਗਿਆ, ਨਹੀਂ ਤਾਂ ਟੂ ਵੀਲ ਹੁੰਦੀ ਆ ਤਾਂ ਪਹਿਲਾ ਗੇੜਾ ਆਉਣਾ ਨਹੀਂ ਤਾਂ। ਬਾਕੀ ਉਹ ਟਰਾਲੀ ਆ, ਝਾੜ ਤਾਂ ਕੁਛ ਨਹੀਂ ਹੈਗਾ ਬਾਈ, ਪਰਾਂ ਦੋ ਕੁ ਕਿੱਲੇ ਦੋ ਕੁ ਕੁਆਂਟਲ ਮੂੰਗੀ ਨਿਕਲੀ ਆ, ਕੁਆਂਟਲ ਕੁ ਕਿੱਲੇ ਦੀ ਨਿਕਲੀ ਹੋਣੀ ਆ। ਆ ਰਹਿ ਗਿਆ ਇੱਕ ਫੇਰਾ।
ਬਾਕੀ ਇਧਰ ਮੋਗੇ ਕਨੀ ਤੇ ਇੱਕ ਬਾਈ ਦਾ ਫੋਨ ਆਇਆ ਤਾਂ ਕੱਲ ਆ ਕੇ, ਬਾਈ ਯਾਰ ਮੂੰਗੀ ਵਢਾਉਣੀ ਆ। ਫਿਰ ਮੁੜ ਕੇ ਬਾਈ ਨੇ ਦੱਸਿਆ ਹੀ ਨਹੀਂ ਕੁਛ, ਕਹਿੰਦਾ ਬਾਈ ਫੋਰ ਬਾਈ ਫੋਰ ਚੱਲਣਾ। ਮੈਂ ਕਿਹਾ ਚਲਾ ਦਾਂਗੇ ਵੀਰੇ, ਕੋਈ ਗੱਲ ਨਹੀਂ, ਜੇ ਹੁੰਦੇ ਹੋਏ ਨਾ ਤੀਹ ਚਾਲੀ ਕਿੱਲੇ ਕਰ ਲਈ, ਮੈਂ ਕਿਹਾ ਭੇਜ ਦਾਂਗੇ ਮਸ਼ੀਨ। ਦਿਹਾੜੀ ਦਾ ਕੰਮ ਤਾਂ ਹੋਵੇ ਨਾ ਬਾਈ, ਤੁਹਾਨੂੰ ਪਤਾ ਹੀ ਆ ਫਿਰ ਨਹੀਂ ਫੇਕਣਾ ਸਵਾਦ ਨਹੀਂ ਆਉਂਦਾ। ਬਾਕੀ ਗੇੜਾ ਮਾਰ ਚੱਲੇ ਉਰੇ, ਦੇਖ ਕੇ ਓਕੇ ਆ ਮਸ਼ੀਨ, ਮਾਲ ਮੂਲ ਚੈੱਕ ਕਰ ਲਿਆ, ਵਿੱਚ ਥੋੜਾ ਜਿਹਾ ਕਚਰਾ ਜਿਹਾ ਆਉਂਦਾ, ਹੋਰ ਤਾਂ ਵੈਸੇ ਠੀਕ ਆ। ਬਾਕੀ ਹੁਣ ਚੱਲਦੇ ਆ ਫੇਰ ਆਪਣੇ ਵਾਲੀ ਰਾਣੀ ਕੋਲ ਨੂੰ, ਨਾਲੇ ਉਧਰ ਏਸੀ ਵਾਲੀ ਦਿਖਾਉਂਦੇ ਆ ਤੁਹਾਨੂੰ ਅੱਜ।